ਤੇ ਹੱਥੋਂ ਪਈ ਕਰਨ ਲੱਗ ਗਏ ਤੇ ਮੈਂ ਛਡਾਇਆ, ਮੈਂ ਕਦੇ ਵੀ ਚਗਲੀ ਮੈਂ ਮੈਂ ਕਿਹਾ ਚੱਲ ਜਵਾਕ ਆ, ਚੱਲ ਕੋਈ ਗੱਲ ਨਹੀਂ, ਚਲੋ ਜੀ। ਇਹਨੂੰ ਮੈਂ ਲੈ ਆਇਆ ਵਾਪਸੀ। ਇੱਥੇ ਹੋਏ ਘਰੇ ਆ ਕੇ ਮੇਰੀ ਗੱਡੀ ਤੋੜ ਗਏ। ਮੈਂ ਕੰਮ ਤੇ ਜਾਣ ਨੂੰ ਬੈਠਾ ਵਾਂ।
ਮੈਨੂੰ ਏਦਾਂ ਧੱਕਾ ਮਾਰਿਆ ਉਹ ਮੁੰਡੇ ਨੇ, ਮੇਰੀ ਟੀ-ਸ਼ਰਟ ਫਾੜਤੀ ਉਹਨੇ ਮੁੰਡੇ ਨੇ। ਮੈਨੂੰ ਕਹਿੰਦਾ ਤੂੰ ਜਾ, ਜਿਹੜਾ ਤੇਰਾ ਰੈਂਬੋ ਹੈ, ਜਿਹੜਾ ਤੇਰੇ ਬੱਚੇ ਆ ਉਹਨਾਂ ਨੂੰ ਬੁਲਾ ਲੈ, ਅਸੀਂ ਤੇਰੇ ਘਰੇ ਵੜ ਕੇ ਤੈਨੂੰ ਮਾਰਾਂਗੇ।
ਸਾਡੀ ਛੱਤ ਤੋੜਤੀ, ਗੱਡੀਆਂ ਭੰਨਤੀ। ਇੱਕ ਇੱਥੇ ਗੱਡੀ ਹੋਰ ਵੀ ਖੜੀ ਸੀ, ਉਹ ਵੀ ਤੋੜੀ ਆ। ਉਹ ਐਕਟਿਵਾ ਦਾ ਸ਼ੀਸ਼ਾ ਵੀ ਭੰਨਤਾ ਹੈ। ਫਿਰ ਇੰਨੇ ਬੰਦਿਆਂ ਦੇ ਵਿੱਚ ਕਿਹੜਾ ਬੰਦਾ ਸਿਰ ਪੜਾਉਣ ਨੂੰ ਆਊਗਾ ਆਪਣਾ?
ਕਿਰਪਾਨਾਂ ਦਾਤ ਲੈ ਕੇ ਮੇਰੇ ਘਰੇ ਵੜ ਗਏ, ਸਿੱਧੇ ਅੰਦਰ ਆ ਕੇ ਤੋੜ ਫੋੜ ਕਰਕੇ ਅਲਮਾਰੀ ਭੰਨ ਗਏ। ਮੇਰੇ ਗੱਡੀ ਦਾ ਕੋਰੀਅਰ ਦਾ ਕੰਮ ਆ, ਕੈਸ਼ ਦਾ ਕੰਮ ਆ, ਮੇਰੇ ਕੋਲ ਕੈਸ਼ ਹੁੰਦਾ ਵਾ, ਮੈਂ ਫੜਾਇਆ ਸੀ, ਉਹ ਵੀ ਸਾਰਾ ਚੱਕ ਕੇ ਲੈ ਗਏ।
ਤੁਸੀਂ ਰਿਪੋਰਟ 'ਚ ਲਿਖਾਇਆ ਵੀ ਕੀ ਕੀ ਗਿਆ ਤੁਹਾਡਾ?
ਮੇਰੇ ਵੀਹ ਹਜ਼ਾਰ ਰੁਪਏ ਸੀ ਜਿਹੜਾ ਲਾ ਕੇ ਦਿੱਤੇ ਮੁੰਡੇ ਨੇ ਔਰ ਇੱਕ ਫੋਨ ਲੈ ਕੇ।
ਅਸੀਂ ਜਵਾਬ ਹੁਣ ਕਿੱਥੋਂ ਦੇਣਾ ਜੀ? ਅਸੀਂ ਪੁਲਿਸ ਬੁਲਾ ਲਈ ਫਿਰ ਮੁੜ ਕੇ। ਹੁਣ ਅਸੀਂ ਡਰ ਕੇ ਅੰਦਰ ਹੀ ਭੱਜਾਂਗੇ, ਜਾਨ ਤਾਂ ਬਚਾਣੀ ਪੈਣੀ ਆਪਣੀ। ਹੁਣ ਪੰਜਾਹ ਸੱਠ ਬੰਦੇ ਆ ਜਾਣਗੇ ਉੱਥੇ, ਪੰਜ ਛੇ ਜਣੇ ਕੀ ਕਰਨਗੇ? ਉਹਨਾਂ ਦੇ ਹੱਥ 'ਚ ਹਥਿਆਰ, ਸਾਡੇ ਹੱਥ 'ਚ ਕੁਝ ਵੀ ਨਹੀਂ।
ਐਡੇ ਜਿਹੇ ਬੱਚੇ ਨਾਲ ਹੈ, ਤੁਸੀਂ ਘਰ ਆ ਕੇ ਸਲਾਹ ਮਸ਼ਵਰਾ ਕਰਕੇ ਉਹਨਾਂ ਬੱਚਿਆਂ ਨੂੰ ਸਮਝਾ ਸਕਦੇ ਹੋ। ਇਹ ਇੰਨਾ ਤੋੜ ਫੋੜ ਕਰਨ ਦੀ ਤੁਹਾਡਾ ਕੋਈ ਹੱਕ ਨਹੀਂ ਬਣਦਾ ਹੈਗਾ। ਅਸੀਂ ਤਾਂ ਇਹੀ ਕਹਿ ਰਹੇ ਹਾਂ ਵੀ ਇਹਨਾਂ ਨੇ ਆਉਣਾ ਸੀ, ਆਪਣਾ ਸਲਾਹ ਕਰਦੇ ਵੀ ਤੁਹਾਡੇ ਬੱਚੇ ਦੀ ਆਪਸ ਵਿੱਚ ਲੜਾਈ ਹੋ ਗਈ, ਇਹਨਾਂ ਨੂੰ ਸਮਝਾ ਲਓ।
ਬਹੁਤ ਪੁਰਾਣਾ ਸਮਾਂ ਨਹੀਂ, ਬਹੁਤ ਪਹਿਲਾਂ ਵੀ ਨਹੀਂ, ਆਪਾਂ ਦੇਖਦੇ ਹੁੰਦੇ ਸੀ ਕਿ ਛੋਟੇ-ਛੋਟੇ ਬੱਚੇ ਜੇ ਕਿਤੇ ਇੱਲਤ ਸ਼ਰਾਰਤ ਕਰ ਵੀ ਲੈਂਦੇ ਸੀ ਤਾਂ ਬੜੇ ਉਹਨਾਂ ਨੂੰ ਘੂਰਨ ਦਾ, ਕੰਨ ਮਰੋੜਨ ਦਾ ਹੱਕ ਵੀ ਰੱਖਦੇ ਸੀ। ਪਰ ਅੱਜ ਅਸੀਂ ਕਹੀਏ ਤਾਂ ਪਤਾ ਨਹੀਂ ਕਿੰਨੀਆਂ ਅਜਿਹੀਆਂ ਖਬਰਾਂ ਅਸੀਂ ਦੇਖਦੇ ਹਾਂ ਜੋ ਨਸ਼ਰ ਹੁੰਦੀਆਂ ਨੇ, ਜਿੱਥੇ ਛੋਟੇ ਅੱਠ ਦਸ ਸਾਲ ਦੀ ਉਮਰ ਦੇ ਬੱਚੇ ਲੜ ਪੈਂਦੇ ਨੇ ਤਾਂ ਇਹ ਲੜਾਈ ਬੜਿਆਂ ਦੇ ਉੱਤੇ ਜਾਨਲੇਵਾ ਹਮਲੇ ਦੇ ਰੂਪ ਦੇ ਵਿੱਚ ਬਦਲ ਜਾਂਦੀਆਂ ਨੇ। ਹੁਣ ਇਹਨੂੰ ਤੁਸੀਂ ਕਿਹਨੂੰ ਇੱਲਤੀ ਕਹੋਗੇ ਤੇ ਕਿਹਨੂੰ ਸਮਝਦਾਰ, ਇਹ ਖਬਰ ਦੇਖ ਕੇ ਤੁਸੀਂ ਫੈਸਲਾ ਕਰੋ। ਜਿੱਥੇ ਇੱਕ ਪਰਿਵਾਰ ਆਰੋਪ ਲਗਾ ਰਿਹਾ ਹੈ ਕਿ ਉਹਨਾਂ ਦਾ ਅੱਠ ਦਸ ਸਾਲ ਦਾ ਬੱਚਾ ਗਲੀ ਦੇ ਬਾਹਰ ਖੇਡ ਰਿਹਾ ਸੀ ਔਰ ਆਂਢ ਗੁਆਂਢ ਦੇ ਹੀ ਬੱਚੇ ਸੀਗੇ, ਜਿੱਥੇ ਖੇਡਦੇ ਹੋਏ ਲੜ ਪੈਂਦੇ ਨੇ ਤਾਂ ਉਸ ਤੋਂ ਬਾਅਦ ਇਹ ਲੜਾਈ ਜਿਹੜੀ ਹੈ ਵੱਡਿਆਂ ਦੇ ਤੱਕ ਪਹੁੰਚ ਜਾਂਦੀ ਹੈ। ਆਰੋਪ ਹੈ ਕਿ ਉਹਨਾਂ ਦੇ ਉੱਤੇ ਨਾ ਸਿਰਫ ਹਮਲਾ ਕੀਤਾ ਜਾਂਦਾ ਹੈ ਬਲਕਿ ਉਹਨਾਂ ਦੇ ਘਰ ਅਤੇ ਗੱਡੀ ਦੇ ਤੋੜ ਭੰਨ ਵੀ ਜਿਹੜੀ ਹੈ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤੁਸੀਂ ਇਹ ਦੇਖ ਸਕਦੇ ਹੋ ਕਿ ਇੱਥੇ ਇੱਕ ਛੋਟਾ ਟੈਂਪੂ ਖੜਾ ਹੈਗਾ ਜਿਹੜਾ ਪੂਰੀ ਤਰ੍ਹਾਂ ਨਾਲ ਤੋੜਿਆ ਤੇ ਭੰਨਿਆ ਗਿਆ। ਸ਼ੀਸ਼ੇ ਜਿਹੜੇ ਨੇ ਤੋੜੇ ਗਏ ਨੇ, ਇੱਟਾਂ ਪੱਥਰ ਬਰਸਾਏ ਗਏ ਨੇ। ਆਰੋਪ ਹੈ ਇਹਨਾਂ ਦਾ ਕਿ ਇਹਨਾਂ ਦਾ ਬੱਚਾ ਬਾਹਰ ਗਲੀ ਦੇ ਖੇਡ ਰਿਹਾ ਸੀ, ਗਵਾਂਢ ਦੇ ਬੱਚਿਆਂ ਨਾਲ ਦੋ ਤਿੰਨ ਗਲੀਆਂ ਪਰੇ ਜਿਹੜੇ ਬੱਚੇ ਸੀ ਉਹਨਾਂ ਨਾਲ ਲੜਾਈ ਹੁੰਦੀ ਹੈ। ਉਸ ਤੋਂ ਬਾਅਦ ਜਿਨ੍ਹਾਂ ਦੇ ਨਾਲ ਲੜਾਈ ਹੁੰਦੀ ਹੈ ਉਹਨਾਂ ਵਿੱਚੋਂ ਕੁਝ ਲੋਕ ਆਉਂਦੇ ਨੇ, ਇਹਨਾਂ ਦੇ ਨਾਲ ਕੁੱਟਮਾਰ ਕਰਦੇ ਨੇ, ਤੋੜ ਭੰਨ ਕਰਦੇ ਨੇ, ਇੱਟਾਂ ਪੱਥਰ ਬਰਸਾਉਂਦੇ ਨੇ। ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਛੋਟੀ ਜੀ ਮਾਮੂਲੀ ਜੀ ਗੱਲ, ਬੱਚਿਆਂ ਦੀ ਆਪਸੀ ਸ਼ਰਾਰਤ ਕਿਸ ਤਰ੍ਹਾਂ ਅੱਜ ਵੱਡਿਆਂ ਦੀ ਜਾਨਲੇਵਾ ਹਮਲੇ ਦੇ ਵਿੱਚ ਬਦਲ ਜਾਂਦੀ ਹੈ, ਕਿਸ ਤਰ੍ਹਾਂ ਇੱਕ ਦੂਸਰੇ ਦੇ ਉੱਤੇ ਇੱਟਾਂ ਰੋੜੇ ਬਰਸਾਏ ਜਾਂਦੇ ਨੇ, ਗੱਡੀ ਭੰਨੀ ਜਾਂਦੀ ਹੈ, ਘਰ ਦੇ ਅੰਦਰ ਤੱਕ ਪਥਰਾਵ ਕੀਤਾ ਜਾਂਦਾ ਹੈ। ਇਹ ਆਰੋਪ ਹੈ, ਆਰੋਪ ਲਗਾਉਣ ਵਾਲੇ ਨੇ ਜਿਨ੍ਹਾਂ ਨੇ ਸਾਨੂੰ ਦੱਸਿਆ ਹੈਗਾ। ਕੀ ਨਾਮ ਹੈ ਵੀਰੇ ਜੀ ਤੁਹਾਡਾ?
ਰਵਿੰਦਰ ਬੇਦੀ ਹੈ ਸਰ ਮੇਰਾ ਨਾਮ।
ਰਵਿੰਦਰ ਜੀ, ਕੀ ਗੱਲ ਹੋਈ ਸੀਗੀ ਔਰ ਕੀ ਕਦੋਂ ਇਹ ਲੜਾਈ ਹੋਈ ਹੈ?
ਇਹ ਸਰ ਕੱਲ੍ਹ ਨੌ ਦਸ ਨੌ ਸਾਢੇ ਨੌ ਵਜੇ ਦੀ ਗੱਲ ਆ, ਅਤੇ ਇਹਦੇ ਮੈਨੂੰ ਦੀਦੀ ਨੇ ਫੋਨ ਕੀਤਾ ਵੀ ਬਾਹਰ ਚਿੰਟੂ ਲੜ ਪਿਆ ਵਾ, ਅਤੇ ਅਸੀਂ ਗਏ ਬਾਹਰ।
ਇਹ ਚਿੰਟੂ ਕੌਣ ਹੈ ਜੀ?
ਆਹ ਚਿੰਟੂ ਆ,
ਨਾਮ ਇਹਦਾ ਚਿੰਟੂ ਆ। ਕੀ ਲੱਗਦਾ ਤੁਹਾਡਾ?
ਮੇਰਾ ਭਾਂਜਾ ਜੀ।
ਤੁਹਾਡਾ ਭਾਂਜਾ। ਕਿੰਨੀ ਉਮਰ ਹੈ ਇਹਦੀ?
ਹਾਂਜੀ, ਇਹਦੀ ਦਸ ਕੁ ਸਾਲ ਆ ਜੀ।
ਹਾਂਜੀ।
ਹਾਂ, ਅਤੇ ਅਸੀਂ ਬਾਹਰ ਗਏ ਅਤੇ ਮੁੰਡੇ ਕੁਛ ਖੜ੍ਹੇ ਸੀਗੇ ਇਕੱਠੇ ਹੋ ਕੇ, ਅਤੇ ਆਪਾਂ ਜਾ ਕੇ ਛੁਡਾਇਆ ਛੁਡਾਇਆ ਅਤੇ ਹੱਥੋਂ ਪਾਈ ਕਰਨ ਲੱਗ ਗਏ, ਅਤੇ ਮੈਂ ਛੁਡਾਇਆ, ਮੈਂ ਕਦੇ ਵੀ ਚਗਲੀ ਮੈਂ ਮੈਂ ਚੱਲ ਜਵਾਕ ਆ, ਚੱਲ ਕੋਈ ਗੱਲ ਨਹੀਂ, ਚਲੋ ਜੀ। ਇਹਨੂੰ ਮੈਂ ਲੈ ਆਇਆ ਵਾਪਸੀ। ਉਹ ਜਿੰਨੀ ਦੇਰ ਤੋਂ ਇਕੱਠੇ ਹੋ ਗਏ ਸਰ, ਘਰੇ ਆ ਗਿਆ। ਦੇਖੋ ਤੀਹ ਸੱਠ ਸੱਤਰ ਜਾਣੇ ਉਹਨਾਂ ਦੇ ਇਕੱਠੇ ਹੋਏ ਘਰੇ ਆ ਗਏ, ਮੇਰੀ ਗੱਡੀ ਤੋੜ ਗਏ। ਮੈਂ ਕੰਮ 'ਤੇ ਜਾਣ ਨੂੰ ਬੈਠਾ ਵਾਂ, ਅਤੇ ਉਸ ਤੋਂ ਬਾਅਦ ਘਰੇ ਆ ਕੇ ਇੱਟਾਂ ਉੱਟਾਂ ਮਾਰ ਗਏ। ਆਹ ਦੇਖੋ ਮੇਰੇ ਪੈਰ 'ਤੇ ਲੱਗੀ ਹੈ ਇੱਟ।
ਇੱਕ ਬੱਚਿਆਂ ਦੀ ਛੋਟੀ ਜੀ ਮਾਮੂਲੀ ਜੀ ਝੜਪ ਇਦਾਂ ਕਿੱਦਾਂ ਹੋ ਸਕਦਾ ਕਿ ਤੁਹਾਡੀ ਪੂਰੀ ਗੱਡੀ, ਤੁਹਾਡਾ ਰੋਜ਼ਗਾਰ ਦਾ ਜਰੀਆ ਹੀ ਬੰਦਾ ਖਤਮ ਕਰ ਜਾਵੇ, ਤੁਹਾਡੇ ਘਰੇ ਆ ਕੇ ਇੱਟਾਂ ਰੋੜੇ? ਕੁਛ ਤਾਂ ਬਹਿਸ ਵਸਈ ਆ, ਕੋਈ ਤਾਂ ਗੱਲ ਹੋਈ ਹੋਊਗੀ, ਕਾਰਨ ਤਾਂ ਪੁੱਛਿਆ ਹੋਊਗਾ।
ਸਰ ਮੈਂ ਮੈਂ ਉਹੀ ਉਹਨਾਂ ਨੂੰ ਪੁੱਛਿਆ ਵੀ ਐਡੀ ਕਿਹੜੀ ਤਕੜੀ ਮੇਰੀ ਤੁਹਾਡੇ ਨਾਲ ਦੁਸ਼ਮਣੀ ਸੀਗੀ, ਵੀ ਮੁਹੱਲੇ ਦੀ ਗੱਲ ਆ, ਤੁਸੀਂ ਬਹਿ ਕੇ ਦੱਸ ਦਿੰਦੇ ਵੀ ਜਵਾਕਾਂ ਨਾਲ ਗਲਤੀ ਹੋ ਗਈ, ਚਲੋ ਆਪਾਂ ਸਮਝਾ ਦਿੰਦੇ ਉਹਨਾਂ ਨੂੰ। ਕਿ ਤੁਸੀਂ ਆ ਕੇ ਸਿੱਧੇ ਹੀ ਕਿਰਪਾਨਾਂ ਦਾਤ ਲੈ ਕੇ ਮੇਰੇ ਘਰੇ ਵੜ ਗਏ, ਸਿੱਧੇ ਅੰਦਰ ਆ ਕੇ ਤੋੜ ਫੋੜ ਕਰਕੇ ਅਲਮਾਰੀ ਭੰਨ ਗਏ। ਮੇਰੇ ਗੱਡੀ ਦਾ ਕੋਰੀਅਰ ਦਾ ਕੰਮ ਆ, ਕੈਸ਼ ਦਾ ਕੰਮ ਆ, ਮੇਰੇ ਕੋਲ ਕੈਸ਼ ਹੁੰਦਾ ਵਾ, ਮੈਂ ਫੜਾਇਆ ਸੀ, ਉਹ ਵੀ ਸਾਰਾ ਚੱਕ ਕੇ ਲੈ ਗਏ।
ਤੇ ਇੱਥੇ ਮਹੱਲਾ ਪੂਰਾ ਬਸਦਾ ਹੈਗਾ, ਮਹੱਲੇ ਵਾਲਿਆਂ ਨੇ ਰੋਕਿਆ ਨਹੀਂ ਕੋਈ? ਕਿਸੇ ਨੇ ਗੱਲ ਨਹੀਂ ਕਹੀ ਕਿ ਆਪਸ 'ਚ ਲੜਨ ਦੀ ਕੀ ਜ਼ਰੂਰਤ ਹੈ?
ਮੁਹੱਲੇ ਵਾਲੇ ਆ ਜਿਹੜੇ ਸਾਹਮਣੇ ਵਾਲੇ ਸੀਗੇ, ਇਹ ਚੀਕਾਂ ਮਾਰ ਰਹੇ ਸੀਗੇ ਵੀ ਹਟ ਜਾਓ, ਨਾ ਕਰੋ, ਨਾ ਕਰੋ। ਉੱਪਰੋਂ ਆਹ ਰੌਲਾ ਪਾਉਂਦੇ ਪਏ ਸੀਗੇ ਸਾਰੇ ਵੀ ਰਹਿਣ ਦਿਓ। ਉਹ ਬੰਦੇ ਬਹੁਤ ਜ਼ਿਆਦਾ ਸੀਗੇ ਭਾਜੀ, ਤੇ ਆ ਪੰਜਾਹ ਸੱਠ ਜਣੇ ਸੀਗੇ ਭਾਜੀ ਓਨਲੀ।
ਕਿੰਨੇ ਕੁ ਲੋਕ ਸੀਗੇ? ਪੰਜਾਹ ਸੱਠ ਲੋਕਾਂ ਨੇ ਆ ਕੇ ਹਮਲਾ ਕੀਤਾ।
ਹਾਂਜੀ ਭਾਜੀ, ਜਿਹਨੂੰ ਵੀ ਪੁੱਛੋਗੇ ਮੁਹੱਲੇ 'ਚੋਂ ਸਾਨੂੰ ਤੁਹਾਨੂੰ ਇਹੀ ਦੱਸੂਗਾ ਵੀ ਇੰਨੇ ਬੰਦੇ ਸੀਗੇ। ਨਹੀਂ ਤੁਸੀਂ ਉਹ ਵੀਡੀਓ ਸਕੂਲ ਦੇ ਕੋਲੇ ਬਾਹਰ ਕੈਮਰੇ ਲੱਗੇ ਆ, ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ ਵੀ ਕਿੰਨੇ ਬੰਦੇ ਆਏ ਸੀਗੇ। ਅਤੇ ਸਾਨੂੰ ਤਾਂ ਉਹਨਾਂ ਨੇ ਰਿਕਾਰਡਿੰਗ ਦਿੱਤੀ ਨਹੀਂ, ਸ਼ਾਇਦ ਪੁਲਿਸ ਵਾਲਿਆਂ ਨੂੰ ਸ਼ਾਇਦ ਦੇ ਦੇਣ ਉਹ।
ਅੱਛਾ, ਮਾਮਲਾ ਦਰਜ ਕਰਵਾਇਆ?
ਹਾਂਜੀ, ਅਜੇ ਤੱਕ ਤਾਂ ਰਾਤੀ ਪੁਲਿਸ ਵਾਲੇ ਆਏ ਸੀਗੇ, ਉਹ ਬਿਆਨ ਲੈ ਕੇ ਚਲੇ ਗਏ ਆ। ਵੀਡੀਓ
ਕਿਹੜੇ ਕਿਹੜੀ ਜਗ੍ਹਾ ਮਾਮਲਾ, ਇੱਧਰ ਆਓ ਭਾਈ ਜੀ, ਕਿਹੜੀ ਜਗ੍ਹਾ ਮਾਮਲਾ ਦਰਜ ਕਰਵਾਇਆ ਤੁਸੀਂ, ਕਿਹੜੀ ਥਾਣੇ 'ਚ?
ਅੱਜ ਤਾਂ ਸੱਤ ਨੰਬਰ ਆ ਜਿਹੜੇ ਉਹ ਇੱਕ ਸੌ ਇੱਕੀ 'ਤੇ ਉਹ ਕਰਦੇ ਆ ਨਾ ਫੋਨ, ਉੱਤੇ ਪੀ ਸੀ ਆਰ ਵਾਲੇ ਆਏ ਸੀਗੇ, ਉਹ ਰਿਪੋਰਟ ਲੈ ਕੇ ਚਲੇ ਗਏ ਆ ਅਤੇ ਉਹ ਵੀਡੀਓ ਬਣਾ ਕੇ ਲੈ ਕੇ ਗਏ ਆ। ਉਹ ਕਹਿੰਦੇ ਬੀਬੀ ਤੁਸੀਂ ਸਵੇਰੇ ਆ ਜਿਓ, ਥਾਣੇ 'ਚ ਆ ਜਿਓ। ਅਤੇ ਹਾਂਜੀ, ਅਸੀਂ ਰਾਤੀ ਮੈਡੀਕਲ ਚਾਰ ਵਜੇ ਪੰਜ ਵਜੇ ਤਾਂ ਅਸੀਂ ਘਰੇ ਆਏ ਹਾਂ ਸਰ, ਉੱਥੋਂ ਮੈਡੀਕਲ ਕਰਾ ਕੇ।
ਤੇ ਮੈਡੀਕਲ ਕਰਾਇਆ ਸਿਵਲ 'ਚ?
ਲਾਈਨ ਬਹੁਤ ਲੰਬੀ ਲੱਗੀ ਸੀ।
ਚਿੰਟੂ ਨਾਲ ਗੱਲ ਕਰਦੇ ਹਾਂ ਜਿਹਦੇ ਨਾਲ ਇਹ ਲੜਾਈ ਹੋਈ ਹੈ। ਉਰੇ ਆਓ ਬੇਟਾ, ਕੀ ਗੱਲ ਹੋਈ ਸੀਗੀ ਪੁੱਤ, ਕਿੱਥੇ ਖੇਡ ਰਹੇ ਸੀਗੇ ਤੁਸੀਂ?
ਅਸੀਂ ਚੱਲੇ ਸੀਗੇ ਘੁੰਮਣ, ਪਿੱਛੋਂ ਦੀ ਆ ਕੇ ਉਹ ਮੇਰੇ ਚਪੇੜਾਂ ਮਾਰਨ ਲੱਗ ਗਿਆ।
ਹੂੰ ਕੌਣ ਮਾਰਨ ਲੱਗ ਗਿਆ ਜੀ?
ਉਹ ਮੁੰਡਾ ਰਹਿੰਦਾ ਗਿੱਠਾ ਗਿੱਠਾ ਨਾਮ ਆ ਉਹਦਾ।
ਹੂੰ
ਮੈਂ ਉਹਨਾਂ ਨੂੰ ਦੱਸਿਆ, ਇਹ ਗਏ ਉੱਧਰ, ਉੱਧਰ ਜਾ ਕੇ ਗੱਲ ਕੀਤੀ, ਉਦੋਂ ਮਾਮਲਾ ਸ਼ਾਂਤ ਹੋ ਗਿਆ। ਉਸ ਤੋਂ ਬਾਅਦ ਮੁੰਡੇ ਆਏ ਘਰੇ, ਇੱਟਾਂ ਉੱਟਾਂ ਮਾਰ ਗਏ।
ਨਹੀਂ, ਤੁਹਾਡੇ ਚਪੇੜਾ ਤੁਹਾਡੇ ਨਾਲ ਪਹਿਲਾਂ ਕੋਈ ਲੜਾਈ ਝਗੜਾ ਹੋਇਆ ਸੀ ਉਹਨਾਂ ਦਾ?
ਹਾਂਜੀ, ਪਹਿਲਾਂ ਹੋਈ ਸੀਗੀ ਬਹਿਸ ਬੂਸ ਆਈ, ਉਸ ਤੋਂ ਬਾਅਦ ਤਾਂ ਸਹੀ ਹੋ ਗਿਆ ਸੀਗਾ।
ਉਮਰ ਕਿੰਨੀ ਹੈ ਉਹਨਾਂ ਦੀ ਜਿਹੜੇ ਜਿਹਨਾਂ ਨਾਲ ਲੜਾਈ ਹੋਈ ਹੈ?
ਕਿਹਨਾਂ ਦੀ? ਮੇਰੇ ਤੋਂ ਤਾਂ ਵੱਡੇ ਆ।
ਤੁਹਾਡੇ ਨਾਲ ਕਿਉਂ ਬਹਿਸ ਵਸਾਈ ਹੋਈ ਸੀ?
ਮੇਰੇ ਮੇਰੇ ਹਾਣ ਦੇ ਮੁੰਡੇ ਆ ਜਿਹੜੇ, ਉਹਨਾਂ ਨਾਲ ਅਸੀਂ ਖੇਡ ਰਹੇ ਸੀਗੇ ਤੇ ਉਹਨਾਂ ਨਾਲ ਕਿੱਥੇ ਮੇਰੀ ਬਹਿਸ ਵਸਾਈ ਹੋ ਗਈ, ਉਹਦਾ ਵੱਡਾ ਭਾਈ ਆ ਕੇ ਮੇਰੇ ਮਾਰਨ ਲੱਗ ਗਿਆ।
ਹਾਂ, ਅੱਛਾ,
ਫਿਰ ਮੈਂ ਇਹਨਾਂ ਨੂੰ ਦੱਸਿਆ, ਇਹਨਾਂ ਨੇ ਗੱਲ ਗੁੱਲ ਕੀਤੀ। ਉਸ ਤੋਂ ਬਾਅਦ ਉਹ ਮੁੰਡੇ ਇਕੱਠੇ ਕਰਕੇ ਇੱਥੇ ਇੱਟਾਂ ਮਾਰਨ ਲੱਗ ਗਏ।
ਤਾਂ ਛੋਟੀ ਛੋਟੀ ਉਮਰਾਂ ਦੇ ਬੱਚੇ ਨੇ, ਅੱਠ ਦਸ ਸਾਲ ਇਹਨਾਂ ਦੀ ਉਮਰ ਹੈਗੀ ਹੈ, ਇਹਨਾਂ ਦੀ ਆਪਸੀ ਲੜਾਈ ਕਿਸ ਤਰ੍ਹਾਂ ਘਰਾਂ ਦੀ ਲੜਾਈ ਤੱਕ ਬਦਲ ਗਈ? ਤੁਸੀਂ ਉਸ ਵਕਤ ਘਰੇ ਸੀ ਜਦੋਂ ਇਹ ਹੋਇਆ?
ਹਾਂਜੀ ਹਾਂਜੀ ਸਰ।
ਕੀ ਨਾਮ ਕੀ ਤੁਹਾਡਾ?
ਪੂਜਾ।
ਮੁਹੱਲਾ ਕਿਹੜਾ?
ਬਾਬਾ ਜੀਵਨ ਸਿੰਘ ਨਗਰ, ਸੱਤ ਨੰਬਰ ਗਲੀ।
ਕੀ ਹੋਇਆ ਕੀ ਸੀਗਾ?
ਇਹ ਬੱਚਿਆਂ ਬੱਚਿਆਂ ਦੀ ਲੜਾਈ ਹੋਈ, ਇਹਨਾਂ ਦੋਨੋਂ ਚਲੇ ਗਏ ਉੱਥੇ ਛ- ਉੱਥੇ ਲੜਾਈ ਖਤਮ ਕਰਨੇ ਕਿ ਚਲ ਖਤਮ ਹੋ ਜੂਗੀ, ਤਾਂ ਮੈਂ ਵੀ ਮਗਰ ਚਲੀ ਗਈ। ਉਹ ਇਹਨਾਂ ਦੀ ਇਹ ਘਰੇ ਆ ਗਏ, ਮੈਂ ਉੱਥੇ ਖੜੀ ਰਹੀ ਜਨਾਨੀਆਂ ਨਾਲ। ਉਹ ਬੰਦਾ ਜਿਹੜਾ ਮੁੰਡਾ ਸੀ ਉਹਨਾਂ ਦਾ ਰਾਮ ਦਾ, ਉਹਨੇ ਆ ਕੇ ਮੈਨੂੰ ਇੱਦਾਂ ਧੱਕਾ ਮਾਰਿਆ ਉਹ ਮੁੰਡੇ ਨੇ, ਮੇਰੀ ਟੀ-ਸ਼ਰਟ ਫਾੜਤੀ ਉਹਨੇ ਮੁੰਡੇ ਨੇ। ਮੈਨੂੰ ਕਹਿੰਦਾ ਤੂੰ ਜਾ, ਜਿਹੜਾ ਤੇਰਾ ਰੈਂਬੋ ਹੈ, ਜਿਹੜਾ ਤੇਰੇ ਬੱਚੇ ਆ ਉਹਨਾਂ ਨੂੰ ਬੁਲਾ ਲੈ, ਅਸੀਂ ਤੇਰੇ ਘਰੇ ਵੜ ਕੇ ਤੈਨੂੰ ਮਾਰਾਂਗੇ। ਉਹ ਕਹਿੰਦਾ ਪਿਆ ਮੈਨੂੰ। ਮੈਂ ਕਿਹਾ ਕੋਈ ਨਹੀਂ ਬਈ, ਤੂੰ ਮਾਰ ਲਿਓ। ਮੈਂ ਹੱਥ ਜੋੜ ਕੇ ਆਪਣੇ ਘਰੇ ਆ ਗਈ। ਮੈਂ ਹੱਥ ਜੋੜ ਕੇ ਇਹਨੇ ਮੈਨੂੰ ਕੈਸ਼ ਦਿੱਤਾ, ਮੈਂ ਕੈਸ਼ ਰੱਖਣ ਲੱਗੀ, ਉਹਨਾਂ ਨੇ ਹੱਥਾਂ ਪਾਈ ਆ ਕੇ ਮੇਰੇ ਘਰੇ ਫਟਾਫਟ ਸੱਠ ਸੱਤਰ ਬੰਦੇ ਸੀਗੇ ਜਿਹੜੇ ਮੇਰੇ ਘਰੇ ਵੜੇ, ਮੇਰੀ ਟੈਲਾਂ ਤੋੜੀ, ਮੇਰੀ ਗੱਡੀ ਤੋੜੀ, ਆ ਕੇ ਮੇਰਾ ਸਾਰਾ ਪੈਸਾ ਲੈ ਗਏ ਔਰ ਮੇਰਾ ਫੋਨ ਲੈ ਗਏ ਛੀਨ ਕੇ ਕੱਲ੍ਹ।
ਫੋਨ ਵੀ ਲੈ ਗਿਆ ਤੁਹਾਡਾ?
ਫੋਨ ਵੀ ਲੈ ਗਏ ਮੇਰਾ।
ਤੁਸੀਂ ਰਿਪੋਰਟ 'ਚ ਲਿਖਾਇਆ ਵੀ ਕੀ ਕੀ ਗਿਆ ਤੁਹਾਡਾ?
ਮੇਰੇ ਵੀਹ ਹਜ਼ਾਰ ਰੁਪਏ ਸੀ ਜਿਹੜਾ ਲਾ ਕੇ ਦਿੱਤੇ ਮੁੰਡੇ ਨੇ, ਔਰ ਇੱਕ ਫੋਨ ਲੈ ਕੇ।
ਤੁਹਾਨੂੰ ਲੜਾਈ ਆਂਦੀ ਕਰਨ ਤੋਂ ਪਹਿਲਾਂ ਉਹਨਾਂ ਨੇ ਕਾਰਨ ਨਹੀਂ ਦੱਸਿਆ ਵੀ ਕੀ ਕਾਰਨ ਹੈ ਕੋਈ?
ਬੱਚੇ ਦੀ ਲੜਾਈ, ਉਹ ਕਹਿੰਦੇ ਬਈ ਅਸੀਂ ਉਹਨੂੰ ਮੁੰਡੇ ਨੂੰ ਮਾਰ ਦਾਂਗੇ, ਖਤਮ ਕਰਨਾ ਸੀ ਇਹ ਮੁੰਡਾ ਤੁਹਾਡਾ ਛੋਟਾ।
ਉਹ ਤਾਂ ਅੱਠ ਦਸ ਸਾਲ ਦਾ ਸਿਰਫ।
ਹਾਂ, ਛੱਟ ਇਹਨੂੰ ਖਤਮ ਕਰਾਂਗੇ, ਵੱਡੇ ਮੁੰਡੇ ਜਿਹੜੇ ਕਹਿੰਦੇ ਇਹਨੂੰ ਮਾਰਾਂਗੇ, ਇਹਨੂੰ ਸੱਟਾਂ ਲਗਾਉਣੀਆਂ। ਤਾਂ ਅਸੀਂ ਕਿਹਾ ਵੀ ਇਹਨੂੰ ਬੱਚੇ ਨੂੰ ਕਾਹਦੇ ਲਈ ਮਾਰਨਾ, ਇਹਨੇ ਕੀ ਕੀਤਾ?
ਹੂੰ
ਕਹਿੰਦੇ ਅਸੀਂ ਇਹਨੂੰ ਖਤਮ ਕਰਾਂਗੇ।
ਇਹ ਤੁਹਾਡਾ ਕੀ ਲੱਗਦਾ?
ਮੇਰਾ ਮੁੰਡਾ।
ਤੁਹਾਡਾ ਮੁੰਡਾ ਹੈ ਇਹ, ਇਹਨਾਂ ਦਾ ਭਾਂਜਾ?
ਹਾਂ
ਮਤਲਬ ਘਰ ਕਿਸ ਤਰ੍ਹਾਂ, ਤੁਹਾਡਾ ਭਰਾ ਤੁਹਾਡੇ ਨਾਲ ਹੀ ਰਹਿੰਦਾ?
ਹਾਂ, ਮੇਰੇ ਨਾਲ ਰਹਿੰਦਾ।
ਇਹ ਕੌਣ ਨੇ?
ਇਹ ਵੀ ਮੇਰਾ ਭਰਾ ਸੀ, ਨਾਲ ਹੀ ਰਹਿੰਦੇ ਘਰ 'ਚ।
ਕੀ ਹੋਇਆ ਸੀ ਰਾਜੇ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਰਜਤ ਹੈ ਜੀ। ਅਤੇ ਨਾ ਮੈਂ ਨਾ ਇੱਥੇ ਆਇਆ ਜੀ ਅਤੇ ਉਹ ਬੰਦੇ ਨਾ ਇੱਥੋਂ ਨਾ ਅਸੀਂ ਇਕੱਠੇ ਹੋ ਕੇ ਗਏ ਪਹਿਲਾਂ ਦੋ ਚਾਰ ਜਣੇ, ਅਤੇ ਨਾ ਆਹ ਸਾਡੇ ਮੁੰਡੇ ਦੀ ਲੜਾਈ ਹੋ ਗਈ ਭਰਾ ਦੀ, ਅਤੇ ਉਹ ਨਾ ਆ ਕੇ ਨਾ ਇੱਥੇ ਸਾਰੇ ਜਣੇ ਜਿੰਨੇ ਜਣੇ ਸੀਗੇ ਜੀ, ਉਹ ਪੂਰਾ ਮੁਹੱਲਾ ਇਕੱਠਾ ਹੋ ਕੇ ਆ ਗਿਆ ਇੱਥੇ।
ਹੂੰ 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 ਹੂੰ
ਉਹ ਮੁਹੱਲਾ ਇਕੱਠਾ ਹੋ ਗਿਆ ਜੀ ਅਤੇ ਅਸੀਂ ਦੋ ਚਾਰ ਜਣੇ ਜੀ ਆਪਣੇ ਘਰੇ ਵੜ ਗਏ ਜੀ। ਉਹ ਤਾਂ ਕਿਰਪਾਨਾਂ ਹੱਥ 'ਚ ਸਭ ਕੁਝ ਫੜ ਕੇ ਲਿਆਏ ਜੀ, ਦੁਸ਼ਮਣ ਮਾਰਨ ਆਏ ਸੀਗੇ। ਉਹ ਆਏ ਇੱਥੇ ਜੀ, ਇੱਥੇ ਆ ਗਏ ਸਾਰੇ, ਘੱਟੋ ਘੱਟ ਹੋਣੇ ਪੰਜਾਹ ਸੱਠ ਜਣੇ ਹੋਣੇ ਉਹ ਜੀ। ਆਏ ਇੱਥੇ ਆ ਕੇ ਤੋੜ ਭੰਨ ਕਰਨ ਲੱਗੇ। ਆ ਗੱਡੀ ਦੇ ਵਿੱਚ ਕੈਸ਼ ਪਿਆ ਸੀਗਾ ਸਾਡਾ, ਕੋਰੀ ਮੇਰੇ ਭਰਾ ਦਾ ਕੋਰੀਅਰ ਦਾ ਕੰਮ ਆ, ਉਹ ਵੀ ਕੱਢ ਕੇ ਲੈ ਗਏ। ਅੰਦਰ ਪੈਸੇ ਸੀਗੇ, ਉਹ ਵੀ ਕੱਢ ਕੇ ਲੈ ਗਏ, ਅਤੇ ਬਾਕੀ ਇੱਟਾਂ ਉੱਟਾਂ ਭੰਨੀਆਂ, ਅੰਦਰ ਕੂਲਰ ਭੰਨਿਆ ਜੀ, ਹੋਰ ਵੀ ਕੁਛ ਸੀਗਾ ਸਮਾਨ, ਪੰਖੇ ਸੀਗੇ ਉਹ ਤੋੜੇ, ਮੰਜਾ ਸੀਗਾ ਉਹ ਤੋੜਿਆ, ਆਹ ਟਾਈਲਾਂ ਤੋੜਤੀਆਂ ਸਾਰੀਆਂ।
ਤੇ ਅਸੀਂ ਜਵਾਬ ਹੁਣ ਕਿੱਥੋਂ ਦੇਣਾ ਜੀ?
ਤੁਸੀਂ ਜਵਾਬ ਨਹੀਂ ਦਿੱਤਾ?
ਅਸੀਂ ਪੁਲਿਸ ਬੁਲਾ ਲਈ ਫਿਰ ਮੁੜ ਕੇ। ਹੁਣ ਅਸੀਂ ਡਰ ਕੇ ਅੰਦਰ ਹੀ ਭੱਜਾਂਗੇ, ਜਾਨ ਤਾਂ ਬਚਾਉਣੀ ਪੈਣੀ ਆਪਣੀ। ਹੁਣ ਜੇ ਪੰਜਾਹ ਸੱਠ ਬੰਦੇ ਆ ਜਾਣਗੇ ਉੱਥੇ, ਪੰਜ ਛੇ ਜਣੇ ਕੀ ਕਰਨਗੇ? ਉਹਨਾਂ ਨੇ ਹੱਥ 'ਚ ਹਥਿਆਰ, ਸਾਡੇ ਹੱਥ 'ਚ ਕੁਛ ਵੀ ਨਹੀਂ। ਹੂੰ।
ਮਹੱਲੇ ਵਾਲੇ ਲੋਕ ਵੀ ਇੱਥੇ ਮੌਜੂਦ ਹੈ, ਪੁੱਛ ਲੈਂਦੇ ਆ ਕਿ ਕੀ ਆਖਰ ਇੱਥੇ ਮਾਮਲਾ ਹੋਇਆ ਸੀਗਾ। ਤੁਸੀਂ ਦੇਖਿਆ ਸੀ ਕੀ ਹੋਇਆ ਇੱਥੇ?
ਭਾਜੀ ਨਹੀਂ, ਇਹਨਾਂ ਜਦੋਂ ਮਤਲਬ ਲੜਾਈ ਹੋਈ ਆ, ਇਹਨਾਂ ਨੇ ਮੇਰਾ ਗੇਟ ਖੜਕਾਇਆ ਕਿ ਭਾਬੀ ਬਾਹਰ ਨਿਕਲ, ਦੇਖ ਕੀ ਹੋ ਗਿਆ ਵਾ। ਤੋ ਇਹ ਜਦ ਨੂੰ ਮੁੰਡੇ ਨਿਕਲ ਗਏ ਸੀਗੇ ਇਹਨਾਂ ਨੂੰ ਮਾਰ ਕੇ।
ਕਿੰਨੇ ਕੁ ਲੋਕ ਸੀਗੇ?
ਲੋਕ ਤਾਂ ਕਾਫੀ ਸੀਗੇ, ਕਹਿੰਦੇ ਸੱਠ ਸੱਤਰ ਜਣੇ ਸੀਗੇ ਉਹ। ਹਾਂਜੀ, ਅਤੇ ਵੀਡੀਓ ਵੀ ਹੈ, ਉਹ ਕੈਮਰੇ 'ਚ ਕੈਦ ਹੋਈ ਹੈ, ਆਪਣੇ ਨੁੱਕਰ 'ਤੇ ਬੇਕਰੀ ਆ, ਉਹਦੇ 'ਚ ਵੀਡੀਓ ਕੈਦ ਹੋਈ ਆ ਅਤੇ ਉਹਨਾਂ ਨੇ ਦਿੱਤੀ ਨਹੀਂ ਸਾਨੂੰ ਵੀਡੀਓ। ਸ਼ਾਇਦ ਉਹ ਪੁਲਿਸ ਵਾਲਿਆਂ ਨੂੰ ਦੇ ਦੇਣ ਵੀਡੀਓ ਮੰਗਣ ਤਾਂ। ਅਤੇ ਇੱਕ ਗਲੀ 'ਚ ਕਿਹਾ, ਉਹ ਬੋਲਿਆ ਕਿ ਨਹੀਂ, ਸਾਡੇ ਕੋਲ ਬਲੈਕ ਐਂਡ ਵਾਈਟ ਵੀਡੀਓ ਆ, ਉਹ 'ਚ ਜੀ ਚਿਹਰੇ ਨਹੀਂ ਆਉਂਦੇ ਹੈਗੇ। ਅਤੇ ਬਾਅਦ 'ਚ
ਤੁਸੀਂ ਕੀ ਦੇਖਿਆ ਸੀਗਾ ਜਦੋਂ ਤੁਹਾਨੂੰ ਬੁਲਾਇਆ, ਕੀ ਹੋਇਆ ਕੀ ਸੀ?
ਮੈਂ ਤਾਂ ਜੀ ਆਹ ਭੰਨ ਤੋੜ ਹੋਈ ਦੇਖੀ ਆ। ਹਾਂਜੀ।
ਆਖਰ ਕਿਉਂ ਛੋਟੇ ਛੋਟੇ ਬੱਚਿਆਂ ਦੀ ਲੜਾਈ ਹੈ ਨਾ ਵੱਡਿਆਂ ਤੱਕ ਪਹੁੰਚ ਜਾਂਦੀ ਹੈ, ਇੱਕ ਦੂਜੇ ਨੂੰ ਮਾਰਨ ਤੱਕ ਪਹੁੰਚ ਜਾਂਦੀ ਹੈ? ਪਹਿਲਾਂ ਦੀ ਵੀ ਕੋਈ ਇਹਨਾਂ ਦੀ ਰੰਜਿਸ਼ ਹੈਗੀ ਉਹਨਾਂ ਨੂੰ?
ਨਹੀਂ ਭਾਜੀ, ਇਹ ਇਕੱਠੇ ਤਾਂ ਨਿਆਣੇ ਖੇਡਦੇ ਆ, ਇਕੱਠੇ ਹੀ ਖੇਡਦੇ ਆ। ਜੇ ਮੁੰਡਾ ਬਾਹਰ ਚਲ ਗਿਆ ਤਾਂ ਇਹਦਾ ਮਤਲਬ ਇਹ ਥੋੜ੍ਹੀ ਕਿ ਇਹਨੂੰ ਮਾਰਨ ਇਹਨੂੰ ਮਾਰਨ ਤਾਂ ਫਿਰ ਅਗਲਾ ਤਾਂ ਆਪਣੇ ਬਚਾਅ ਲਈ ਆਪਣੇ ਘਰੇ ਤਾਂ ਦੱਸੂਗਾ ਹੀ। ਹਰ ਕੋਈ ਬੱਚਾ ਆਪਣੇ ਮਾਂ ਪਿਓ ਨੂੰ ਦੱਸਦਾ ਹੀ ਆ ਵੀ ਮੰਮਾ ਮੈਨੂੰ ਉਹਨੇ ਮਾਰਿਆ। ਤਾਂ ਫਿਰ ਇਹ ਪੁੱਛਣ ਹੀ ਗਏ ਸੀਗੇ, ਪੁੱਛਣ ਗਏ ਤਾਂ ਉਹਨਾਂ ਨੇ ਆ ਕੇ ਇਹਨਾਂ ਦੇ ਘਰ 'ਤੇ ਜਦ ਤੱਕ ਇੱਟਾਂ ਰੋੜੇ ਚਲਾ ਦਿੱਤੇ ਸੀਗੇ।
ਕੀ ਤੁਸੀਂ ਦੇਖਿਆ ਸੀ ਕੀ ਹੋਇਆ ਇੱਥੇ?
ਹਾਂਜੀ, ਇੱਥੇ ਜਦ ਅਸੀਂ ਜਦ ਅਸੀਂ ਸਾਨੂੰ ਪਤਾ ਲੱਗਿਆ, ਇਹਦੀ ਰੋਣ ਦੀ ਆਵਾਜ਼ ਆਈ ਸੀ ਤੇ ਅਸੀਂ ਮੈਂ ਬਾਹਰ ਆਈ ਗੇਟ ਖੋਲ੍ਹ ਕੇ ਤੇ ਇੱਥੇ ਕੋਈ ਨਹੀਂ ਸੀ। ਫਿਰ ਬੰਦੇ ਬੰਦੇ ਪਤਾ ਨਹੀਂ ਕਿੱਥੋਂ ਆਏ ਸੀ, ਤੀਵੀਆਂ ਵੀ ਉਹਨਾਂ ਨਾਲ ਸੀ, ਡੰਡੇ ਲੈ ਕੇ ਆਏ ਸੀ ਸਾਰੇ ਤੇ ਪੱਥਰ ਪੱਥਰ ਸੱਟੇ ਉਹਨਾਂ ਨੇ ਅੰਦਰ ਜਾ ਕੇ, ਗੱਡੀਆਂ ਭੰਨ ਤੋੜ ਹੋ ਗਈ। ਅਸੀਂ ਤਾਂ ਆਪਣੇ ਉੱਥੇ ਦਰਵਾਜ਼ੇ ਕੋਲ ਹੀ ਖੜ੍ਹੇ ਹੋ ਕੇ ਦੇਖ ਰਹੇ ਸੀ, ਮੈਂ ਇੱਥੇ ਆਏ ਨਹੀਂ ਹੈਗੇ, ਕਿਹੜਾ ਬੰਦਾ ਆਊਗਾ ਇੱਥੇ ਪੱਥਰਾਂ ਖਾਣ ਵਾਸਤੇ? ਪਰ ਆਏ ਖਾਸ- ਖਾਸੀ ਬੰਦੇ ਆ ਰੱਖੇ ਸੀ ਤੇ ਸਾਰੇ ਮ, ਪੱਥਰ ਹੀ ਪੱਥਰ ਚੱਕ ਕੇ ਮਾਰੇ ਸੀ ਇਹਨਾਂ ਦੇ, ਸਾਰੇ ਮਹੱਲੇ ਦੇ ਪੱਥਰ ਸਾਰੇ ਅੰਦਰ ਛੱਡਤੇ, ਸਾਰੀ ਛੱਤ ਤੋੜਤੀ, ਗੱਡੀਆਂ ਭੰਨਤੀ। ਇੱਕ ਇੱਥੇ ਗੱਡੀ ਹੋਰ ਵੀ ਖੜੀ ਸੀ, ਉਹ ਵੀ ਤੋੜੀ ਆ, ਉਹ ਐਕਟਿਵਾ ਦਾ ਸ਼ੀਸ਼ਾ ਵੀ ਭੰਨਤਾ ਹੈਂ। ਫਿਰ ਇੰਨੇ ਬੰਦਿਆਂ ਦੇ ਵਿੱਚ ਕਿਹੜਾ ਬੰਦਾ ਸਿਰ ਪੜਾਉਣ ਨੂੰ ਆਊਗਾ ਆਪਣਾ? ਐਡੇ ਜਿਹੇ ਬੱਚੇ ਨਾਲ ਹੈ, ਤੁਸੀਂ ਘਰ ਆ ਕੇ ਸਲਾਹ ਮਸ਼ਵਰਾ ਕਰਕੇ ਉਹਨਾਂ ਬੱਚਿਆਂ ਨੂੰ ਸਮਝਾ ਸਕਦੇ ਹੋ। ਇਹ ਇੰਨਾ ਤੋੜ ਫੋੜ ਕਰਨ ਦੀ ਤੁਹਾਡਾ ਕੋਈ ਹੱਕ ਨਹੀਂ ਬਣਦਾ ਹੈਗਾ। ਅਸੀਂ ਤਾਂ ਇਹੀ ਕਹਿ ਰਹੇ ਹਾਂ ਵੀ ਇਹਨਾਂ ਨੇ ਆਉਣਾ ਸੀ, ਆਪਣਾ ਸਲਾਹ ਕਰਦੇ ਵੀ ਤੁਹਾਡੇ ਬੱਚੇ ਦੀ ਆਪਸ 'ਚ ਲੜਾਈ ਹੋ ਗਈ, ਇਹਨਾਂ ਨੂੰ ਸਮਝਾ ਲਓ, ਪਰ ਤੁਸੀਂ ਤੋੜ ਭੰਨ ਨਾ ਕਰੋ। ਅਸੀਂ ਇਹੀ ਕਹਿ ਸਕਦੇ ਹਾਂ।
ਕਾਰਨ ਇਹੀ ਹੈ ਕਿ ਛੋਟੇ ਛੋਟੇ ਬੱਚਿਆਂ ਦੀ ਲੜਾਈ ਜਿਹੜੀ ਹੈ ਉਹ ਐਡਾ ਵੱਡਾ ਜਿਹੜਾ ਹਮਲੇ ਦਾ ਰੂਪ ਧਾਰ ਜਵੇ, ਅ, ਇਹ ਤੇ ਵੀ ਕਿਤੇ ਨਾ ਕਿਤੇ ਵਿਚਾਰ ਜਿਹੜਾ ਹੈਗਾ ਜ਼ਰੂਰ ਸਮਾਜ ਨੂੰ ਕਰਨਾ ਚਾਹੀਦਾ ਹੈ। ਅ, ਛੋਟੀ ਜੀ ਗੱਲ ਹੈ, ਲੇ- ਇਹ ਕਹਿ ਰਿਹਾ ਕਿ ਪਹਿਲਾਂ ਕੁਝ ਰੰਜਿਸ਼ ਜਾਂ ਲੜਾਈ ਇਹਨਾਂ ਦੀ ਹੋਈ, ਇਹਦੇ ਬਾਰੇ ਅੱਗੇ ਵੀ ਕਦੀ ਲੜਾਈ ਹੋਈ ਹੈ?
ਨਹੀਂ ਜੀ, ਅਸੀਂ ਤਾਂ ਪਹਿਲਾਂ ਕਦੇ ਨਹੀਂ ਦੇਖੀ ਹੈਗੀ ਜੀ ਲੜਾਈ ਝਗੜਾ, ਅਸੀਂ ਕਦੇ ਨਹੀਂ। ਅੱਜ ਤਾਂ ਪਹਿਲੀ ਵਾਰੀ ਰਾਤ ਨੂੰ ਦੇਖਿਆ ਜੀ ਇਹ ਮਾਹੌਲ ਇੱਦਾਂ ਦਾ ਬਣਿਆ ਹੋਇਆ। ਇਹ ਇੰਨਾ ਗੁੰਡਾਗਰਦੀ ਨਹੀਂ ਚੰਗੀ ਲੱਗਦੀ ਹੈਗੀ ਆ।
ਤੇ ਹੋਰ ਇੱਥੇ ਲੋਕ ਜਿਹੜੇ ਨੇ ਹਨਾ, ਉਦੋਂ ਅ, ਠੀਕ ਹੈ ਤੁਹਾਡੀ ਗੱਲ ਕਿ ਵਿੱਚ ਬਚਾ ਕਰ ਕਰ ਨਹੀਂ ਸਕਦੇ ਇੱਟਾਂ ਰੋੜੇ।
ਕਰਨੀ ਹੈਗੀ ਹੈ ਭਈ, ਇੰਨਾ ਰੋਲ ਹੈ, ਪੱਥਰ ਵੱਜ ਰਹੇ ਤਾਂ ਕਿਹੜਾ ਆਪਣਾ ਸਿਰ ਪੜਾਊਗਾ? ਕੋਈ ਨਹੀਂ ਨਿਕਲੇ, ਸਾਰੇ ਆਪਣੇ ਆਪਣੇ ਕੋਈ ਛੱਤ ਤੇ ਦੇਖ ਰਿਹਾ, ਕੋਈ ਇੱਕ ਦਰਵਾਜ਼ੇ ਦੇ ਕੋਲ ਖੜੇ ਆ, ਕੋਈ ਦੇਖ ਰਿਹਾ, ਪਰ ਅੱਗੇ ਕੋਈ ਨਹੀਂ ਆਇਆ।
ਅੱਛਾ, ਮਹੱਲੇ ਦੇ ਹੀ ਲੋਕ ਹੋ, ਮਹੱਲੇ ਦੇ ਲੋਕਾਂ ਨੇ ਜਾਂ ਮੋਹਤਬਰ ਲੋਕਾਂ ਨੇ ਵਿੱਚ ਪੈਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਇਹ ਕੰਮ ਨਾ ਕਰੋ?
ਨਹੀਂ, ਕੋਈ ਨਹੀਂ ਆਇਆ ਵਿੱਚ, ਕੋਈ ਨਹੀਂ ਆਇਆ ਵਿੱਚ।
ਕੋਈ ਵੀ ਨਹੀਂ ਆਇਆ।
ਇਹ ਬੋਲਦੇ ਸੀ ਨਾਲ ਵਾਲੇ, ਇਹ ਹੁਣ ਅਭੀ ਅਭੀ ਗਏ ਪੇਕੇ।
ਆ ਆਏ ਹੈਗੇ ਸੀ,
ਇਹ ਨਾਲ ਵਾਲੇ ਸੀਗੇ, ਇਹਨਾਂ ਨੇ ਰੋਕਿਆ ਵੀ, ਮਗਰ ਉਹ ਮੰਨੇ ਨਹੀਂ ਕਿਸੇ ਦੀ, ਉਹ ਇਹਨਾਂ ਨੂੰ ਵੀ ਧੱਕਾ ਮਾਰ ਕੇ ਅੰਦਰ ਬਾੜਤਾ।
ਉਹਨਾਂ ਨੇ ਰੋਕਿਆ ਜਦੋਂ ਉੱਥੋਂ ਆ ਰਹੇ ਸੀ ਨਾ, ਸਕੂਲ ਕੋਲ ਆ ਰਹੇ ਸੀ, ਉੱਥੇ ਵੀ ਉਹਨਾਂ ਨੇ ਰੋਕਿਆ ਵੀ ਆਹ ਕੰਮ ਨਾ ਕਰੋ, ਆਹ ਕੰਮ ਨਾ ਕਰੋ। ਉਹਨਾਂ ਨੇ ਫਿਰ ਵੀ, ਉਹ ਵੀ ਨਹੀਂ ਹਟੇ, ਉਹ ਫਿਰ ਵੀ ਅੱਗੇ ਆ ਗਏ ਨੇ ਤੇ ਉਹ ਸਿੱਧਾ ਅੰਦਰ ਵੜ ਗਏ ਆ
ਫਿਰ ਵੀ ਅੱਗੇ ਆ ਕੇ ਉਹਨਾਂ ਨੂੰ।
ਤਾਂ ਛੋਟੇ ਛੋਟੇ ਬੱਚਿਆਂ ਦੀ ਲੜਾਈ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹਨਾਂ ਦਾ ਰੋਜ਼ਗਾਰ ਹੈ, ਇਹ ਗੱਡੀ ਹੈ, ਟੈਂਪੂ ਹੈ, ਇਹਦੀ ਵੀ ਚੰਗੀ ਤਰ੍ਹਾਂ ਤੋੜ ਭੰਨ ਕੀਤੀ ਗਈ ਹੈ, ਸ਼ੀਸ਼ੇ ਸਾਰੇ ਉਖਾੜ ਦਿੱਤੇ ਗਏ ਹੈ ਔਰ ਬੇਹੱਦ ਗਰੀਬ ਪਰਿਵਾਰ ਹੈਗਾ।
ਕੇ।
ਤੁਸੀਂ ਦੇਖ ਸਕਦੇ ਹੋ ਅ, ਕਿ ਬੜੀ ਮੁਸ਼ਕਲ ਨਾਲ ਇੱਕ ਆਰਜ਼ੀ ਛੱਤ ਪਾ ਕੇ ਇਹ ਆਪਣਾ ਗੁਜ਼ਾਰਾ ਜਿਹੜਾ ਕਰ ਰਿਹਾ ਔਰ ਇਹਦੇ ਅੰਦਰ ਇੱਟਾਂ ਰੋੜੇ ਤੱਕ ਬਰਸਾਏ ਗਏ ਆ। ਅਗਰ ਮੈਂ ਤੁਹਾਨੂੰ ਇੱਥੋਂ ਦਿਖਾਵਾਂ ਕਿ ਢੰਗ ਨਾਲ ਉਤਰਨ ਲਈ ਰਾਸਤਾ ਵੀ ਨਹੀਂ ਹੈ, ਪੌੜੀ ਦਾ ਵੀ ਕੋਈ ਇੱਥੇ ਪ੍ਰਬੰਧ ਨਹੀਂ ਹੈ। ਔਰ ਅੰਦਰ ਦੀਆਂ ਤਸਵੀਰਾਂ ਕੋਸ਼ਿਸ਼ ਕਰਦੇ ਹਾਂ ਤੁਹਾਡੇ ਤੱਕ ਪਹੁੰਚਾਉਣ ਦੀਆਂ ਕਿ ਕੀ ਅੰਦਰ ਹੋਇਆ ਔਰ ਕਿਸ ਤਰ੍ਹਾਂ ਇੱਟਾਂ ਰੋੜੇ ਜਿਹੜੇ ਨੇ ਅੰਦਰ ਬਰਸਾਏ ਗਏ ਨੇ, ਉਹ ਤੁਹਾਨੂੰ ਅਸੀਂ ਤਸਵੀਰਾਂ ਰਾਹੀਂ ਜਿਹੜੀਆਂ ਜ਼ਰੂਰ ਦਿਖਾਵਾਂਗੇ ਅੰਦਰ ਕੀ ਮਾਹੌਲ ਹੈ। ਲੇਕਿਨ ਫਿਲਹਾਲ ਦੱਸ ਦਈਏ ਕਿ ਛੋਟੇ-ਛੋਟੇ ਬੱਚਿਆਂ ਦੀ ਅੱਠ ਦਸ ਸਾਲ ਦੇ ਬੱਚੇ ਆਪਸ 'ਚ ਲੜਾਈ ਝਗੜਾ ਹੋ ਜਾਂਦਾ ਹੈ। ਉਸ ਤੋਂ ਬਾਅਦ ਅ, ਆਰੋਪ ਹੈ ਇਸ ਪਰਿਵਾਰ ਦਾ ਕਿ ਪੰਜਾਹ ਤੋਂ ਸੱਠ ਬੰਦੇ ਆਉਂਦੇ ਨੇ, ਇਹਨਾਂ ਦੇ ਘਰ ਦੇ ਉੱਤੇ ਹਮਲਾ ਕਰਦੇ ਨੇ। ਨਾ ਸਿਰਫ ਘਰ ਦੇ ਉੱਤੇ ਇੱਟਾਂ ਰੋੜੇ ਬਰਸਾਏ ਜਾਂਦੇ ਨੇ, ਬਲਕਿ ਉਹਨਾਂ ਦਾ ਰੋਜ਼ਗਾਰ, ਉਹਨਾਂ ਦੀ ਗੱਡੀ ਵੀ ਜਿਹੜੀ ਹੈ ਤੋੜ ਭੰਨ ਕਰਕੇ ਚਲੇ ਜਾਂਦੇ ਨੇ। ਅ, ਸਿਵਲ ਦੇ ਵਿੱਚ ਮੈਡੀਕਲ ਜਿਹੜਾ ਹੈਗਾ ਕਰਵਾ ਲਿੱਤਾ ਗਿਆ ਔਰ ਮਾਮਲਾ ਜਿਹੜਾ ਥਾਣੇ ਦੇ ਵਿੱਚ ਦਰਜ ਕਰਵਾਇਆ ਗਿਆ। ਦੇਖਾਂਗੇ ਕਿ ਪੁਲਿਸ ਇਸ ਮਾਮਲੇ ਦੇ ਉੱਤੇ ਕੀ ਕਾਰਵਾਈ ਕਰਦੀ ਹੈ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana live.
ਪੂਜਾ ਦੇਵੀ ਕੋਈ ਰਿਪੋਰਟ ਲਿਖਾਈ ਹੋਣੀ ਉਹਨੇ ਲੜਾਈ ਝਗੜੇ ਦੇ ਕੇਸ ਦੇ ਵਿੱਚ।
ਜੋ ਜੋ ਡਾਕਟਰ ਕੀ ਕਹਿੰਦੇ ਨੇ ਆਪਾਂ ਨੂੰ ਲਿਖ ਕੇ ਸੱਟਾਂ ਦਿੱਤੀਆਂ ਹੋਣੀਆਂ, ਕਿਉਂਕਿ ਮੈਂ ਛੁੱਟੀ 'ਤੇ ਹਾਂ ਤਾਂ ਮੇਰੀ ਨੌਲੇਜ 'ਚ ਨਹੀਂ ਹੈ, ਹੁਣ ਆਈ ਹੋਣੀ ਹੈ ਮੇਰਾ।
ਜੀ ਜੀ,
ਜੋ ਹੈ ਆਪਾਂ ਕਾਰਵਾਈ ਕਰ ਦੇਣੀ ਹੈ। ਨਾ ਇਹ ਤੇ ਰਿਸ਼ਤੇਦਾਰ, ਨਾ ਉੱਧਰਲੀ ਤੇ ਰਿਸ਼ਤੇਦਾਰ, ਮੈਨੂੰ ਕੋਈ ਦਿੱਕਤ ਨਹੀਂ ਹੈ ਵੀ ਜੋ ਡਾਕਟਰ ਨੇ ਲਿਖ ਕੇ ਦਿੱਤਾ as per M L R ਆਪਾਂ ਕਾਨੂੰਨੀ ਕਾਰਵਾਈ ਕਰ ਦੇਣੀ ਹੈ।
ਚਲੋ ਬਸ, ਹਾਂ, Thank you.